ਮਿਸ਼ਨ ਚੜ੍ਹਦੀ ਕਲਾ ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੋਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ ਸਵਰ ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਆ ਦੇਖੋ ਦਾਣਾ ਕਿੰਨਾ ਨਰਵਾ ਹਾਂ ਨਹੀਂ ਬਹੁਤ ਸਾਰਾ ਇਹ ਸਭ ਤੋਂ ਖੂਬਸੂਰਤੀ ਇਸ ਬਾਰੇ ਇਹ ਹੈ ਕਿ ਦਾਣਾ ਜਿਹੜਾ ਉਹ ਅੱਛਾ ਹੈ ਬਹੁਤ ਵਧੀਆ ਜੀ ਕੁਆਲਿਟੀ ਵਧੀਆ ਨਾਲੇ ਸੁੱਕਾ ਨਾਲੇ ਆ ਕੋਈ ਇੱਕ ਵੀ ਡਿਸਕਰਡ ਨਹੀਂ ਆ ਇੱਕ ਵੀ ਨਹੀਂ ਇੱਕ ਵੀ ਨਹੀਂ ਆ ਆ 10 15 ਦਿਨ ਧੁੱਪਾਂ ਵਧੀਆ ਲੱਗਦੀਆਂ ਨੇ ਨਾ ਹਾਂ ਹਾਂ ਤੇ ਪਹਿਲਾਂ ਤੇ ਸਾਨੂੰ ਬਹੁਤ ਬਾਰਿਸ਼ ਹੋਈ ਕਮਸ਼ਾਂ ਬੇ ਆਣਾ ਮੁੜ ਕੇ ਚੁੱਪ ਪਰਮਾਣ ਹਾਂ ਹਾਂ ਬਿਲਕੁਲ ਬਿਲਕੁਲ ਇਹ ਜਕਦਮੇ ਆ ਜਾਣਾ ਹੁਣ ਨਾ 20 25 ਦਿਨ ਤੇ ਦਾ ਆਪਣਾ ਮੁੱਕ ਜਾਣਾ ਬਿਲਕੁਲ ਅੱਜ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਦੌਰੇ ਤੇ ਆ ਅਸੀਂ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 16 ਅਕਤੂਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ ਕਿਉਂਕਿ ਚੌਹਨਾ ਇਸ ਵਾਰ ਕੁਝ ਦਿਨਗੀਤਾ ਲੱਗਿਆ ਸੋ 16 ਤਰੀਕ ਤੋਂ ਪੰਜਾਬ ਦੇ ਅੰਦਰ ਸਰਕਾਰੀ ਖਰੀਦ ਦਾ سلسلہ ਸ਼ੁਰੂ ਹੋਇਆ ਪਰ ਕਿਉਂਕਿ ਪੰਜਾਬ ਚ ਹੜਾਂ ਕਰਕੇ ਜਿਹੜਾ ਚੌਹਨਾ ਥੋੜਾ ਲੇਟ ਆ ਰਿਹਾ ਲੇਕਿਨ ਸਹਜੇ ਸਹਜੇ ਕਿਸਾਨ ਮੰਡੀਵਾਲ ਨੂੰ ਤੁਰ ਪਿਆ ਫਸਲ ਪੱਕ ਰਹੀ ਆ ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 251000 ਮੀਟੀ ਚੌਹਾਨਾ ਪਹੁੰਚਿਆ ਜਿਹਦੇ ਵਿੱਚੋਂ 241000 ਜਿਹੜਾ ਉਹ ਵੱਖ-ਵੱਖ ਏਜੰਸੀਆਂ ਨੇ ਖਰੀਦ ਲਿਆ ਤੇ 444 ਕਰੋੜ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ ਜੋ ਦਾ ਬਣਦਾ ਸੀਗਾ 2399 ਰੁਪਏ ਐਮਐਸਬੀ ਦੇ ਮੁਤਾਬਕ ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਤੋਂ ਚੱਕਾ ਗਈ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰ ਗੌਰਮੈਂਟ ਦੇ ਅੰਦਰ ਨਾ ਕਿਸਾਨ ਨੂੰ ਆਵੇ ਨਾ ਮਜ਼ਦੂਰ ਨੂੰ ਨਾ ਮਿੱਲਰ ਨੂੰ ਨਾ ਆੜਤੀ ਨੂੰ ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ ਆ ਸੀਸੀਐਲ 15000 ਕਰੋੜ ਦੀ ਸਤੰਬਰ ਦੀ ਸੀਗੀ 27000 ਕਰੋੜ ਰੁਪਏ ਦੀ ਸੀਸੀਐਲ ਅਕਤੂਬਰ ਦੀ ਆ ਗਈ ਹੈ ਬਾਰਦਾਣਾ ਆਪਣੇ ਕੋਈ ਪੂਰਾ ਸੋ ਅੱਜ ਧਾਰੀਵਾਲ ਮੰਡੀ ਦੇ ਅੰਦਰ ਆਏ ਆ ਸੋ ਮੇਰੇ ਨਾਲ ਜਿਹਦਾ ਜਗਰੂਤ ਸਿੰਘ ਸੇਖਵਾ ਜੀ ਐਸਡੀਐਮ ਅ ਗੁਰਦਾਸਪੁਰ ਔਰ तमाम ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਭਾਨ ਡੀ ਐਫ ਐਸ ਸੀ ਸਾਡੇ ਡੀ ਐਮ ਵੱਖ-ਵੱਖ ਏਜੰਸੀਆਂ ਦੇ ਸੋ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗਾ ਵੀ ਅ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਪਰ ਇੱਕੇ ਸਾਡੀ ਅਪੀਲ ਹੈ ਕਿ ਥੋੜਾ ਜਿਹਾ ਫਸਲ ਨੂੰ ਸਵਾਰ ਕੇ ਲਿਆਂਦਾ ਜਾਵੇ ਤਾਂ ਜੋ ਇੱਥੇ ਕੋਈ ਤੁਹਾਨੂੰ ਬਹਿਣੇ ਨਾ ਪਵੇ ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਉਹ ਵਿਜਿਟ ਕੀਤੀ ਜਾ ਰਹੀ ਹੈ ਸੋ ਅਸੀਂ ਚਾਹਦੇ ਹਾਂ ਵੀ ਇਸ ਵਾਰ ਜਿਹੜੀ ਪ੍ਰੋਕਿਊਰਮੈਂਟ ਆ ਉਹ ਸ਼ਾਨਦਾਰ ਹੋਵੇ ਭਾਵੇਂ ਹੜਾ ਦੀ ਮਾਰ ਪੰਜਾਬ ਦੇ ਪਿੰਡੇ ਤੇ ਪਈ ਹੈ ਲੇਕਿਨ ਉਸ ਮਾਰਚ ਵੀ ਸਜ ਸਜ ਉੱਭਰ ਰਹੇ ਆ ਲੇਕਿਨ ਜਿਹੜਾ ਚੁਹਾਣਾ ਬਾਕੀ ਆ ਉਹ ਕਾਫੀ ਅੱਛੀ ਕੁਆਲਿਟੀ ਚ ਆ ਰਹੇ ਆ ਔਰ ਅਸੀਂ ਅਲਗ-ਅਲਗ ਦਾਣਾ ਜਿਹੜਾ ਉਹ ਪੰਜਾਬ ਚ ਖਰੀਦਣ ਦੇ ਪ੍ਰਬੰਧ ਕੀਤੇ ਆ ਅੱਜ ਧਾਰੀਵਾਲ ਮੰਡੀ ਚ ਆਏ ਆ ਇੱਥੇ ਸਰਦਾਰ ਗੁਰਵਿੰਦਰ ਸਿੰਘ ਦੀ ਜਿਹੜੀ ਉਹ ਢੇਰੀ ਦਾ ਤੋਲ ਹੋਇਆ ਸੋ 24 ਘੰਟਿਆਂ ਦੇ ਵਿੱਚ ਵਜਣਾਂ ਦੇ ਖਾਤੇ 'ਚ ਪੈਸੇ ਵੀ ਪਾਵਾਂਗੇ